ਰਜਿਸਟਰੀਆਂ ਬਾਰੇ, NOC ਬਾਰੇ ਕੋਈ ਸਾਨੂੰ ਅਪਡੇਟ ਦਿਓ, ਕਿਉਂਕਿ ਇਹ ਪੰਜਾਬ ਦੇ ਲੋਕਾਂ ਨੂੰ ਕਾਫੀ ਇਹਦੀ ਹੁੰਦੀ ਹੈ ਜ਼ਰੂਰਤ, ਇਹਦੇ ਤੋਂ ਲਈਏ ਜਾਣਕਾਰੀ।
ਹਾਂਜੀ ਜੀ ਜੀ ਹਾਂ, ਪੰਜਾਬੀਆਂ ਦੇ ਕੰਮ ਦੀ ਹੈ।
ਜੀ
ਅਕਸਰ ਸਾਨੂੰ ਸਵਾਲ ਕੀਤਾ ਜਾਂਦਾ ਕਿ NOC ਦਾ ਕੀ ਅੜਿੱਕਾ ਹੋਣ, ਤਾਂ ਜਿਹੜੀ ਰਜਿਸਟਰੀਆਂ ਲਈ NOC ਆ, ਇਹ ਜ਼ਰੂਰ ਸੁਣ ਲਿਓ।
ਜੀ
Punjab Allotment and Regulation Act ਦੇ ਤਹਿਤ ਇਹ ਜੋ ਰੈਗੂਲੇਸ਼ਨ ਸੀਗੀ, ਯਾਨੀ ਜੋ ਇਲੀਗਲ ਕਲੋਨੀਆਂ ਬਣਦੀਆਂ, ਤੁਹਾਨੂੰ ਪਤਾ ਆਪਣੇ ਮਲੋਟ 'ਚ ਵੀ ਇੱਕ ਸਿਰੇ ਦੀ ਕਲੋਨੀ ਦਾ ਰੌਲਾ ਪਿਆ ਬਹੁਤ ਜ਼ਿਆਦਾ, ਹਾਲੇ ਤੱਕ ਵੀ ਰੌਲਾ ਚੱਲਦਾ।
ਜੀ, ਪਿਆ ਹੋਇਆ ਜੀ, ਚੱਲ ਰਿਹਾ ਅਜੇ ਵੀ।
ਹਾਂਜੀ, ਤਾਂ ਇਹਦੇ ਤੇ ਪਾਬੰਦੀ ਲਾ ਦਿੱਤੀ ਸੀ।
ਜੀ
ਠੀਕ ਹੈ ਜੀ। ਹੁੰਦਾ ਕੀ ਹੈ ਕਿ 2014 ਤੇ 18 ਚ OTS ਤਹਿਤ ਜਿਹੜੀ ਹੈ ਰੈਗੂਲੇਸ਼ਨ ਨੀਤੀ ਫੇਰ ਲਿਆਂਦੀ ਜਾਂਦੀ ਹੈ, ਯਾਨੀ ਜਿਹੜੀਆਂ ਇਲੀਗਲ ਕਲੋਨੀਆਂ ਸੀ ਉਹਨਾਂ ਨੂੰ ਲੀਗਲਾਈਜ਼ ਕਰ ਦਿੱਤਾ ਜਾਂਦਾ ਹੈ।
ਜੀ
ਠੀਕ ਹੈ ਜੀ। ਫਿਰ ਮਤਲਬ ਕਿ ਸਬ ਰਜਿਸਟਰਾਰ ਜਿਹੜੇ ਹੁੰਦੇ ਆ, ਸਬ ਰਜਿਸਟਰਾਰ, ਉਹਨਾਂ ਨੂੰ ਹੁਕਮ ਦਿੱਤਾ ਗਿਆ ਸੀਗਾ ਕਿ ਬਿਨਾਂ NOC ਤੋਂ ਰਜਿਸਟਰੀ ਨਹੀਂ ਹੋਏਗੀ।
ਜੀ ਜੀ
ਠੀਕ ਹੋ ਗਿਆ ਜੀ।
ਜੀ
ਫਿਰ ਹੁੰਦਾ ਕੀ ਹੈ ਕਿ 18 ਚ ਜਦੋਂ ਕੈਪਟਨ ਸਾਹਿਬ ਆਉਂਦੇ ਆ, ਇਹਨਾਂ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਕਿ NOC ਹਟਾਈ।
ਹੂੰ
ਪਰ ਇਸ ਤੋਂ ਪਹਿਲਾਂ ਹਰਿਆਣੇ ਦਾ ਇੱਕ ਕੇਸ ਚਲੇ ਜਾਂਦਾ ਹਾਈ ਕੋਰਟ।
ਜੀ।
4 ਅਪ੍ਰੈਲ 2022 ਨੂੰ ਉਹਨਾਂ ਨੇ ਪਹਿਲਾਂ ਹੀ ਰੋਕ ਲਾ ਦਿੱਤੀ ਕਿ ਬਾਈ ਗੱਲ ਇਹ ਆ ਕਿ ਯਾਰ ਹੁਣ ਇਸ ਤੋਂ ਬਾਅਦ NOC ਤੋਂ ਬਗੈਰ ਰਜਿਸਟ੍ਰੇਸ਼ਨ ਨਹੀਂ ਹੋਏਗੀ ਕਲੋਨੀਆਂ ਦੀ, ਕਿਉਂਕਿ ਪੰਜਾਬ ਤੇ ਫਿਰ ਇਸ ਤਰ੍ਹਾਂ ਕਲੋਨੀਆਂ ਨਾਲ ਭਰ ਜਾਊਗਾ।
ਜੀ। ਹੂੰ
ਠੀਕ ਹੈ ਜੀ। ਇਹ ਫਿਰ ਸਰਕਾਰ ਜਿਹੜੀ ਆਈ ਆਪਣੇ ਮਾਨ ਸਾਹਿਬ ਦੀ, ਤੁਹਾਨੂੰ ਯਾਦ ਹੋਣਾ, ਇਹਨਾਂ ਨੇ ਤੇ ਇੱਕ ਵਾਰੀ ਟਵੀਟ ਕਰ ਦਿੱਤਾ ਸੀਗਾ, ਟਵੀਟ ਕਰ ਦਿੱਤਾ ਕਿ ਭਾਈ ਜੀ NOC ਵਾਲਾ ਜਿਹੜਾ ਖਹਿੜਾ ਛਡਾਤਾ, ਜਦ ਕਿ ਉਹ ਮਾਮਲਾ ਜਿਹੜਾ ਪਹਿਲਾਂ ਹੀ ਇੱਕ ਪਟੀਸ਼ਨ ਦੇ ਰੂਪ 'ਚ ਗਿਆ ਸੀਗਾ ਕਿ ਹਰਿਆਣੇ ਦੇ ਮਾਮਲੇ 'ਚ ਹਾਈ ਕੋਰਟ ਨੇ ਰੋਕ ਲਾ ਰੱਖੀ ਹੈ, ਜਦ ਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਅਜਿਹਾ ਕਰਨ ਜਾ ਰਹੀ ਹੈ ਜਾਂ ਕਰ ਰਹੀ ਹੈ।
ਜੀ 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 ਹੂੰ
ਤਾਂ ਉਹਦੇ ਬਾਅਦ ਹੁੰਦਾ ਕੀ ਹੈ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਹ ਜਿਹੜੇ ਕੰਮ ਸੀਗੇ ਰੋਕ ਦਿੱਤੇ ਗਏ। ਉਹ ਜਿਹੜਾ ਮਾਨ ਸਾਹਿਬ ਦਾ ਟਵੀਟ ਸੀ ਉਹਨੂੰ ਆਧਾਰ ਬਣਾ ਕੇ, ਕਿਉਂਕਿ ਜਿਹੜਾ ਪਹਿਲੀ ਵਾਰੀ ਪਟੀਸ਼ਨ ਕਰਤਾ ਪਟੀਸ਼ਨ ਲੈ ਕੇ ਗਿਆ ਸੀ, ਉਹਨੂੰ ਕਿਹਾ ਗਿਆ ਕਿ ਤੁਸੀਂ ਸਰਕਾਰ ਕੋਲ ਜਾਓ, ਸਰਕਾਰ ਨੂੰ ਮੰਗ ਪੱਤਰ ਦਿਓ, ਕਿਉਂਕਿ ਸਰਕਾਰ ਮੰਨ ਗਈ ਕਿ ਹਾਂ ਜੀ ਅਸੀਂ ਇਸ ਚੀਜ਼ ਨੂੰ ਪ੍ਰਵਾਨ ਕਰਦੇ ਹਾਂ, ਇਹ ਗਲਤ ਹੈ।
ਜੀ ਹੂੰ ਜੀ ਜੀ ਹੂੰ ਜੀ ਹੂੰ ਹੂੰ
ਉਹ ਜਦੋਂ ਮੰਗ ਪੱਤਰ ਲੈ ਕੇ ਗਿਆ ਕਿ ਹਾਂ ਜੀ ਇਹਨਾਂ ਨੂੰ ਰੱਦ ਕਰ ਦਿਓ ਹੁਣ ਸਾਰੀਆਂ ਚੀਜ਼ਾਂ ਨੂੰ, NOC ਜ਼ਰੂਰੀ ਕਰੋ, ਇਹਨਾਂ ਨੇ ਲਾਗੂ ਕਰਨ ਦੀ ਥਾਂ ਤੇ ਟਵੀਟ ਕਰ ਦਿੱਤਾ, ਚੱਕ ਕੇ ਉਹ ਫੇਰ ਚਲਾ ਗਿਆ ਪਟੀਸ਼ਨ ਕਰਤਾ।
ਜੀ ਹੂੰ
ਹੁਣ ਇਹਨਾਂ ਨੂੰ ਉਹ ਝਾੜਾਂ ਪਈਆਂ, ਫਟਕਾਰਾਂ ਪਈਆਂ ਕਿ ਚੀਫ ਸੈਕਟਰੀ ਨੂੰ ਕਿਹਾ ਗਿਆ ਕਿ ਮਿੱਤਰਾ ਲਾਸਟ ਮੌਕਾ, ਲਾਸਟ ਵਾਰਨਿੰਗ ਹੈ, ਹਲਫਨਾਮਾ ਦੇ ਆ ਕੇ।
ਜੀ ਹੂੰ
ਤੇ ਇਹਦਾ ਮਤਲਬ ਕਿ NOC ਵਾਲੀ ਝੰਜਟ ਖਤਮ ਨਹੀਂ ਜੇ ਹੋਈ, ਹਾਈ ਕੋਰਟ ਦੀ ਰੋਕ ਹੈ, ਇਹ ਜੋ ਮਰਜ਼ੀ ਕਹੀ ਜਾਣ, ਜੋ ਮਰਜ਼ੀ ਤੁਹਾਨੂੰ ਦੱਸੀ ਜਾਣ, ਦਰਅਸਲ ਹਕੀਕਤ ਇਹੋ ਆ ਕਿ ਉਲਟਾ ਪੰਜਾਬ ਸਰਕਾਰ ਉੱਥੇ ਫਸੀ ਪਈ ਆ ਹਾਈ ਕੋਰਟ ਦੇ ਵਿੱਚ।
ਜੀ
ਜੀ
ਜੀ ਜੀ। ਬਲਵਿੰਦਰ ਜੀ ਕਹਿ ਰਹੇ ਨੇ ਕਿ NOCਆਂ ਕਰਕੇ ਰਿਸ਼ਵਤਖੋਰੀ ਵੀ ਬਹੁਤ ਚੱਲ ਰਹੀ ਹੈ ਪੰਜਾਬ ਦੇ ਵਿੱਚ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਇਹ ਤਾਂ ਜਾਂ ਤਾਂ ਪੱਕਾ ਕੰਮ ਕਰੋ ਤੇ ਜਾਂ ਇਹਨੂੰ ਹਟਾਓ, ਬਸ ਇਹੀ ਚੀਜ਼ਾਂ ਨੇ। ਤਾਂ ਹਟਾਉਣ ਦਾ ਮਾਮਲਾ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਹਰਿਆਣੇ ਦੇ ਇੱਕ ਮਾਮਲੇ 'ਚ ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਕਿ ਨਾ ਨਾ ਇਹ ਨਹੀਂ ਹੁਣ ਤੁਸੀਂ ਕਿ ਇਲੀਗਲ ਕਲੋਨੀਆਂ ਨੂੰ OTS ਲਿਆਂਦਾ ਜਾਂ ਇੱਧਰ ਉੱਧਰ ਕਰਕੇ ਤੁਸੀਂ ਤਾਂ ਸਾਰਾ ਪੰਜਾਬ ਭਰ ਦਿਓਗੇ ਇੱਦਾਂ, ਅਸੀਂ ਹੁਣ ਤੁਹਾਨੂੰ ਮੌਕਾ ਨਹੀਂ ਦੇਵਾਂਗੇ।
ਜੀ ਹੂੰ ਜੀ ਹੂੰ।
ਜੀ।